ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰਮੁਖ ਪੁਰਸ਼ਾਂ ਦੀ ਸੰਗਤ ਕਰਕੇ ਆਪਣੇ ਜੀਵਨ ਦੇ ਪੱਖ ਨੂੰ ਸਾਧ ਲਿਆ, ਉਹਨਾਂ ਬਾਰੇ ਮੇਰੇ ਪੰਚਮ ਪਾਤਸ਼ਾਹ ਕਹਿੰਦੇ ਹਨ, ਸਫਲ ਸਫਲ ਭਈ ਸਫਲ ਯਾਤਰਾ। ਉਹਨਾਂ ਗੁਰਮੁਖ ਪਿਆਰਿਆਂ ਦਾ ਸੰਸਾਰ ਵਿੱਚ ਆਉਣਾ ਸਫਲਾ ਹੋ ਗਿਆ, ਭਾਵੇਂ ਉਹ ਤ੍ਰੇਤੇ ਵਿੱਚ ਹੋਏ, ਭਾਵੇਂ ਉਹ ਦੁਆਪਰ ਵਿੱਚ ਹੋਏ ਤੇ ਭਾਵੇਂ ਉਹਨਾਂ ਨੂੰ ਕਲਯੁਗ ਦੇ ਵਿੱਚ ਸਰੀਰ ਮਿਲਿਆ। ਸਤਿਗੁਰੂ ਮਹਾਰਾਜ ਨੇ ਸਾਨੂੰ ਪਰਮਾਤਮਾ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ। ਮਨੁੱਖ ਕਿਸੇ ਵੀ ਕਾਰਜ ਨੂੰ ਆਰੰਭ ਕਰੇ ਤਾਂ ਆਪਣੇ ਮਾਲਕ ਨੂੰ ਚੇਤੇ ਕਰਦਾ ਹੈ। ਅੱਜ ਸਾਡੇ ਕੋਲ ਸੁੱਖ ਸਹੂਲਤਾਂ ਜ਼ਿਆਦਾ ਹਨ, ਦੁਨੀਆ ਦੇ ਪਦਾਰਥ ਜ਼ਿਆਦਾ ਹਨ ਅਤੇ ਆਪਾਂ ਮਾਨਸਿਕ ਤੌਰ ਤੇ ਸ਼ਾਂਤ ਨਹੀਂ। ਆਪਾਂ ਕਿਤੇ ਆਪਣੇ ਬਚਪਨ ਦੇ ਸਮੇਂ ਦੀ ਅੱਜ ਦੇ ਜੀਵਨ ਨਾਲ ਤੁਲਨਾ ਕਰੀਏ ਤਾਂ ਸਾਨੂੰ ਸਾਡੇ ਬਚਪਨ ਨਾਲੋਂ ਬਹੁਤ ਸਾਰੀਆਂ ਸੁੱਖ ਸਹੂਲਤਾਂ ਹਨ, ਡਾਕਟਰੀ ਦੇ ਪੱਖੋਂ, ਸੰਚਾਰ ਪੱਖੋਂ, ਆਉਣ ਜਾਣ ਦੇ ਪੱਖੋਂ। ਪਰ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਅਸੀਂ ਪਰੇਸ਼ਾਨ ਹਾਂ। ਇਸ ਦਾ ਮੇਨ ਕਾਰਨ ਅਸੀਂ ਇੱਕ ਨਾਲੋਂ ਟੁੱਟ ਗਏ ਹਾਂ, ਅਸੀਂ ਆਪਣੇ ਮੂਲ ਨਾਲੋਂ ਟੁੱਟ ਗਏ ਹਾਂ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਹੈ, ਇੱਕ ਨਾਲੋਂ ਨਾ ਟੁੱਟੀ। ਦਰਿਆ ਦੇ ਵਿੱਚੋਂ ਸੌਣ ਭਾਦੋ ਦੇ ਮਹੀਨੇ ਵਿੱਚ ਹੜ੍ਹ ਆਉਣ ਕਰਕੇ ਪਾਣੀ ਪਾਸੇ ਟੋਇਆਂ ਵਿੱਚ ਪੈ ਜਾਂਦਾ ਹੈ, ਛੱਪੜ ਵਿੱਚ ਪੈ ਜਾਂਦਾ ਹੈ। ਵਰਖਾ ਰੁਕਦੀ ਹੈ ਤਾਂ ਦਰਿਆ ਆਪਣੇ ਨਿਯਮਬੱਧ ਤਰੀਕੇ ਦੇ ਨਾਲ ਸੰਕੋਚ ਵਿੱਚ ਆ ਜਾਂਦਾ ਹੈ। ਪਰ ਜਿਹੜਾ ਦਰਿਆ ਨਾਲੋਂ ਟੁੱਟ ਗਿਆ, ਉਸ ਦੇ ਵਿੱਚ ਜਾਲਾ ਪੈ ਜਾਂਦਾ ਹੈ, ਉਸ ਦੇ ਵਿੱਚੋਂ ਗੰਦੀ ਬਦਬੂ ਆ ਜਾਂਦੀ ਹੈ, ਉਸ ਦੇ ਵਿੱਚ ਕਈ ਤਰ੍ਹਾਂ ਦੇ ਕਿਰਮ ਆਦਿਕ ਪੈ ਜਾਂਦੇ ਹਨ। ਪਰ ਪੈਂਦੇ ਕਦੋਂ ਹਨ? ਜਦੋਂ ਉਹ ਮੂਲ ਦਰਿਆ ਨਾਲੋਂ ਟੁੱਟ ਗਿਆ। ਤੁਸੀਂ ਕਦੇ ਵੀ ਵਗਦੇ ਹੋਏ ਪਾਣੀ ਵਿੱਚੋਂ ਬਦਬੂ ਨਹੀਂ ਦੇਖੋਗੇ। ਇਸੇ ਪ੍ਰਕਾਰ ਇਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਾਨੂੰ ਇਹ ਵੀ ਕਹਿੰਦਾ ਹੈ ਕਿ ਗੁਰਮੁਖਾ, ਆਪਣੇ ਇੱਕ ਮੂਲ ਨਾਲੋਂ ਟੁੱਟੀ ਨਾ। ਇਸ ਪ੍ਰਕਾਰ ਇਸ ਮੂਲ ਨਾਲ ਕਿਵੇਂ ਮਨੁੱਖ ਜੁੜ ਸਕਦਾ ਹੈ? ਹਜ਼ੂਰ ਕਹਿੰਦੇ ਹਨ ਕਿ ਸੱਚਾ ਗੁਰੂ ਮਿਹਰ ਕਰੇ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਦਾਤ ਪ੍ਰਾਪਤ ਹੋਵੇਗੀ। ਜੋ ਜੋ ਜੂਨੀ ਆਇਓ ਤਹ ਤਹ ਉਰਝਾਇਓ। ਇਸ ਪੰਕਤੀ ਦੇ ਵਿੱਚ ਪਾਤਸ਼ਾਹ ਨੇ ਮੋਹ ਦਾ ਜ਼ਿਕਰ ਕੀਤਾ ਹੈ। ਇੱਕ ਘਰੇਲੂ ਮਹਾਤਮਾ ਦੀ ਪੋਥੀ ਵਿੱਚ ਲਿਖਿਆ ਹੈ, ਇੱਕ ਬ੍ਰਾਹਮਣ ਵਿਦਵਾਨ ਆਪਣੇ ਪੁੱਤਰਾਂ ਨੂੰ ਕਹਿਣ ਲੱਗਾ, ਮੇਰੇ ਕਰਮਾਂ ਦੇ ਮੁਤਾਬਿਕ ਮੇਰਾ ਆਉਣ ਦਾ ਜਨਮ ਇਸ ਕੁੱਤੀ ਦੇ ਪੇਟੋਂ ਹੋਣਾ ਹੈ, ਜਿਹੜੀ ਆਪਣੇ ਘਰ ਆਪਾਂ ਕੁੱਤੀ ਰੱਖੀ ਹੈ। ਇਸ ਕੁੱਤੀ ਦੇ ਛੇ ਕਤੂਰੇ ਹੋਣਗੇ ਅਤੇ ਇਹਨਾਂ ਛੇ ਕਤੂਰਿਆਂ ਦੇ ਵਿੱਚ ਮੈਂ ਵੀ ਹੋਵਾਂਗਾ ਤੇ ਮੈਂ ਤੁਹਾਡਾ ਬਾਪ ਹਾਂ। ਇੰਨੀ ਮਿਹਨਤ ਕਰਕੇ ਮੈਂ ਤੁਹਾਡੇ ਵਾਸਤੇ ਬੜਾ ਕੁਝ ਬਣਾਇਆ ਹੈ, ਪਰ ਮੇਰੇ ਤੇ ਇਹ ਕਰਮ ਕਰਨਾ, ਇਸ ਤਰ੍ਹਾਂ ਦਾ ਕਾਲੇ ਰੰਗ ਦਾ ਲੰਮਾ ਕਤੂਰਾ ਹੋਵੇਗਾ, ਉਸ ਦੇ ਵਿੱਚ ਮੇਰੀ ਆਤਮਾ ਪ੍ਰਵੇਸ਼ ਕਰੇਗੀ ਤੇ ਮੈਨੂੰ ਤੁਸੀਂ ਖਤਮ ਕਰ ਦੇਣਾ। ਪੁੱਤਰ ਕਹਿਣ ਲੱਗੇ, ਠੀਕ ਹੈ। ਸਮੇਂ ਨਾਲ ਕਤੂਰੀ ਨੇ ਬੱਚੇ ਦਿੱਤੇ। ਉਹਨਾਂ ਦੇ ਪਿਤਾ ਦੇ ਕਹਿਣ ਦੇ ਮੁਤਾਬਿਕ ਉਹ ਕਤੂਰਾ ਹੋਇਆ, ਪਰ ਕਹਿੰਦੇ ਹਨ ਜਿਸ ਮੌਕੇ ਉਹ ਕਤੂਰੇ ਨੂੰ ਮਾਰਨ ਲੱਗੇ ਤਾਂ ਉਹ ਚੀਕਦਾ ਹੈ ਤੇ ਮਹਾਤਮਾ ਕਹਿੰਦਾ ਹੈ, ਤਰਸ ਕਰੋ, ਇਸ ਨੇ ਤੁਹਾਡਾ ਕੀ ਵਿਗਾੜਿਆ ਹੈ? ਕਹਿਣ ਤੋਂ ਭਾਵ ਇਹ ਹੈ ਕਿ ਹੁਣ ਉਸ ਨੂੰ ਕੁੱਤੇ ਦੀ ਜੂਨ ਮਿਲੀ ਤੇ ਉਸਦੇ ਵਿੱਚ ਉਹ ਉਲਝ ਗਿਆ। ਉਸ ਨੂੰ ਹੁਣ ਪਹਿਲਾ ਜਨਮ ਚੇਤੇ ਨਹੀਂ। ਜਿਵੇਂ ਗੁਰਬਾਣੀ ਕਹਿੰਦੀ ਹੈ ਕਿ ਮੱਛੀ ਪਾਣੀ ਵਿੱਚ ਉਲਝ ਗਈ, ਭੌਰਾ ਸੁਗੰਧੀ ਵਿੱਚ ਉਲਝ ਗਿਆ, ਪਤੰਗਾ ਸੜਨ ਦੇ ਵਿੱਚ ਉਲਝ ਗਿਆ ਤੇ ਚੁਰਾਸੀ ਲੱਖ ਜੂਨ ਵਿੱਚ ਸਭ ਤੋਂ ਕਾਮੀ ਹਾਥੀ ਪੂਰੀ ਜ਼ਿੰਦਗੀ ਕਾਮ ਦੀ ਉਲਝਣ ਵਿੱਚੋਂ ਨਿਕਲ ਨਾ ਸਕਿਆ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਜੋ ਜੋ ਜਿਹੜੀ ਵੀ ਜੂਨ ਵਿੱਚ ਆਇਆ, ਉਹ ਉਸ ਦੇ ਵਿੱਚ ਉਲਝ ਗਿਆ। ਕੁੱਤੀ ਸਾਰਾ ਦਿਨ ਭੁੱਖੀ ਰਹੇਗੀ, ਪਰ ਉਹ ਆਪਣੇ ਬੱਚਿਆਂ ਦਾ ਵਸਾਹ ਨਹੀਂ ਖਾਂਦੀ। ਇਨਸਾਨ ਤਾਂ ਬੱਚਿਆਂ ਦੀ ਸੇਵਾ ਇਸ ਕਰਕੇ ਵੀ ਕਰਦੇ ਹਨ ਕਿ ਚਲੋ ਵੱਡੇ ਹੋ ਕੇ ਸਾਡੀ ਬੁਢਾਪੇ ਵਿੱਚ ਸੇਵਾ ਕਰਨਗੇ। ਆਪਾਂ ਨੂੰ ਇੱਕ ਭੁੱਲ ਹੈ ਕਿ ਆਪਾਂ ਨੂੰ ਇਹ ਪਤਾ ਨਹੀਂ ਕਿ ਸਾਨੂੰ ਬੁਢਾਪਾ ਆਉਣਾ ਹੈ ਕਿ ਨਹੀਂ, ਪਰ ਬੰਦ ਆਪਾਂ ਪਹਿਲਾਂ ਕਰਦੇ ਹਾਂ। ਪਰ ਉਸ ਕੁੱਤੀ ਨੂੰ ਬੁਢਾਪੇ ਦਾ ਗਿਆਨ ਨਹੀਂ, ਉਸ ਦੀਆਂ ਕੋਈ ਆਮ ਦੁਨਿਆਵੀ ਲੋੜਾਂ ਨਹੀਂ, ਪਰ ਮਮਤਾ ਦੀ ਮਾਰੀ ਉਹ ਕੁੱਤੀ ਆਪਣੇ ਕਤੂਰਿਆਂ ਦਾ ਵਸਾਹ ਨਹੀਂ ਕਰਦੀ। ਬੇਅੰਤ ਪਸ਼ੂ ਹਨ। ਇਸ ਪ੍ਰਕਾਰ ਮੇਰੇ ਪਾਤਸ਼ਾਹ ਕਹਿੰਦੇ ਹਨ, ਜਿਹੜਾ ਜਿਹੜਾ ਵੀ ਜਿਸ ਜਿਸ ਜੂਨ ਵਿੱਚ ਆਇਆ ਹੈ, ਉਸ ਦੇ ਵਿੱਚ ਉਹ ਉਲਝ ਕੇ ਰਹਿ ਗਿਆ। ਮਾਨਸ ਜਨਮ ਸੰਜੋਗ ਪਾਇਆ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖਾ, ਕਿਸੇ ਸ਼੍ਰੇਸ਼ਟ ਮਿਲਾਪ ਕਰਕੇ ਮਨੁੱਖਾ ਜਨਮ ਮਿਲਿਆ ਹੈ। ਸੰਜੋਗ ਦਾ ਅਰਥ ਹੁੰਦਾ ਹੈ ਮਿਲਣਾ, ਪਰ ਇੱਥੇ ਗੁਰਦੇਵ ਨੇ ਮਨੁੱਖ ਨਾਲ ਸੰਜੋਗ ਲਿਖਿਆ ਹੈ, ਬਾਕੀਆਂ ਨਾਲ ਨਹੀਂ। ਚੁਰਾਸੀ ਲੱਖ ਜੂਨ ਵਾਸਤੇ ਵੀ ਜੋਗ ਸ਼ਬਦ ਆਉਂਦਾ ਹੈ, ਪਰ ਕੇਵਲ ਤੇ ਕੇਵਲ ਮਨੁੱਖ ਵਾਸਤੇ ਹੀ ਬਾਣੀ ਵਿੱਚ ਸੰਜੋਗ ਸ਼ਬਦ ਆਇਆ ਹੈ। ਆਪਾਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਜਿਹੜੀ ਤੈਨੂੰ ਮਨੁੱਖਾ ਜੂਨ ਮਿਲੀ ਹੈ, ਉਸ ਮਨੁੱਖਾ ਜੂਨੀ ਨੂੰ ਦੇਵਤੇ ਵੀ ਤਰਸਦੇ ਹਨ। ਦੇਵਤੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰਨਗੇ, ਦੇਵਤੇ ਅੰਮ੍ਰਿਤ ਪਾਨ ਨਹੀਂ ਕਰਨਗੇ। ਕਹਿੰਦੇ ਹਨ ਦੇਵਤਿਆਂ ਨੂੰ ਗੁਰੂ ਦੀ ਰਹਿਮਤ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਸਾਰਾ ਕੁਝ ਨਿਯਮ ਤਾਂ ਬਣੇਗਾ ਜੇਕਰ ਤੈਨੂੰ ਮਨੁੱਖੀ ਜਾਮਾ ਮਿਲੇਗਾ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਜਿੰਨੀਆਂ ਜੂਨਾਂ ਹਨ, ਉਹਨਾਂ ਸਾਰੀਆਂ ਜੂਨਾਂ ਦੇ ਵਿੱਚ ਉਹਨਾਂ ਜੂਨਾਂ ਦੇ ਧਾਰਨੀ ਜੀਵ ਉਲਝੇ ਹੋਏ ਹਨ। ਤੇਰੇ ਸ਼੍ਰੇਸ਼ਟ ਕਰਮਾਂ ਕਰਕੇ ਪਰਮਾਤਮਾ ਨੇ ਤੈਨੂੰ ਮਨੁੱਖਾ ਜਨਮ ਦਿੱਤਾ ਹੈ। ਇਹ ਮਾਨਸ ਜਨਮ ਇਸ ਕਰਕੇ ਆਇਆ ਹੈ ਕਿ ਮਨੁੱਖਾ ਜਨਮ ਵਿੱਚ ਮਨੁੱਖ ਦਾ ਮਨ ਕੰਮ ਕਰਦਾ ਹੈ। ਮਨੁੱਖ ਮਨ ਕਰਕੇ ਆਪਣਾ ਬੁਰਾ ਤੇ ਭਲਾ ਸੋਚਦਾ ਹੈ, ਪਰ ਪੰਛੀਆਂ ਨੂੰ ਇੰਨੀ ਸੋਝੀ ਨਹੀਂ, ਪੰਛੀਆਂ ਨੂੰ ਇਹ ਗਿਆਤ ਨਹੀਂ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖਾ, ਜਿਹੜਾ ਤੇਰਾ ਸ਼੍ਰੇਸ਼ਟ ਮਿਲਾਪ ਹੋਇਆ ਹੈ, ਮਨੁੱਖਾ ਜਨਮ ਜਿਹੜਾ ਤੈਨੂੰ ਮਿਲਿਆ ਹੈ, ਇਹ ਤੇਰੇ ਉੱਤਮ ਕਰਮ ਹਨ, ਤੇਰੇ ਵੱਡੇ ਭਾਗ ਹਨ। ਤਾ ਕੀ ਹੈ ਓਟ ਸਾਧ। ਇਸ ਕਰਕੇ ਜਿਹੜਾ ਪਰਿਪੂਰਨ ਪਰਮਾਤਮਾ ਹੈ, ਉਸ ਦਾ ਓਟ ਆਸਰਾ ਲੈ, ਉਸ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ। ਪਰਮਾਤਮਾ ਦੀ ਸ਼ਰਨ ਨੂੰ ਗ੍ਰਹਿਣ ਕਰਨ ਦਾ ਢੰਗ ਤਰੀਕਾ ਕੀ ਹੈ? ਰਾਖੋ ਦੇ ਕਰ ਹਾਥ। ਪਾਤਸ਼ਾਹ ਕਹਿੰਦੇ ਹਨ ਕਿ ਅਰਦਾਸ ਕਰਿਆ ਕਰ। ਕੀ ਅਰਦਾਸ? ਕਿ ਪਰਿਪੂਰਨ ਪਰਮਾਤਮਾ ਮੈਨੂੰ ਹੱਥ ਦੇ ਕੇ ਰੱਖ ਲੈ। ਆਪਾਂ ਸਿੱਖ ਜਗਤ ਵਿੱਚ ਬੇਅੰਤ ਮਿਸਾਲਾਂ ਪੜ੍ਹਦੇ ਹਾਂ, ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਜੋਗਾ ਸਿੰਘ ਨੂੰ ਵੇਸਵਾ ਦੇ ਦਰ ਤੋਂ ਬਚਾ ਲਿਆ, ਬਾਬਾ ਬਿਧੀ ਚੰਦ ਜੀ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ, ਭਾਈ ਮਰਦਾਨਾ ਜੀ ਤਪਦੇ ਹੋਏ ਕੜਾਹੇ ਤੋਂ ਬਚ ਗਏ, ਉਹਨਾਂ ਦੀ ਰੱਖਿਆ ਕੀਤੀ। ਇਸ ਤਰ੍ਹਾਂ ਮਹਾਰਾਜ ਮੇਰੇ ਤੇ ਮਿਹਰ ਕਰੋ, ਮੇਰੀ ਹੱਥ ਦੇ ਕੇ ਰੱਖਿਆ ਕਰੋ। ਮਹਾਂਪੁਰਸ਼ ਇੱਕ ਧਾਰਨਾ ਲਾਉਂਦੇ ਹੁੰਦੇ ਸਨ, ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਜਦੋਂ ਵੀ ਮੈਂ ਡੋਲਾਂ, ਮੈਨੂੰ ਕਿਰਪਾ ਕਰਕੇ ਰੱਖ ਲੈ। ਇੱਥੇ ਅਰਦਾਸ ਕਰਨੀ ਕਿ ਹੇ ਪ੍ਰਭੂ, ਜਦੋਂ ਵੀ ਮੇਰਾ ਮਨ ਸੱਜੇ ਖੱਬੇ ਉਲਝ ਜਾਏ, ਮੇਰਾ ਮਨ ਸ਼ਾਂਤ ਨਾ ਰਹੇ, ਉਦੋਂ ਕਿਰਪਾ ਕਰਕੇ ਆਪਣਾ ਰਹਿਮ ਰੂਪੀ ਹੱਥ ਦੇ ਕੇ ਤੇ ਮੇਰੀ ਸੁਰਤ ਨੂੰ ਗਲਤ ਪਾਸੇ ਤੋਂ ਬਚਾ ਲਓ। ਕੇਵਲ ਹੱਥ ਦੇ ਕੇ ਰੱਖਣ ਤੋਂ ਮਤਲਬ ਇਹ ਨਹੀਂ ਕਿ ਕੇਵਲ ਤੇ ਕੇਵਲ ਸਰੀਰ ਦਾ ਤਾਪ ਤੇ ਬੁਖਾਰ, ਇਹਨਾਂ ਤੋਂ ਬਚੇ ਰਹਿਣਾ। ਅਸਲੀ ਰੱਖਿਆ ਹੈ ਕਿ ਮਹਾਰਾਜ ਮੇਰਾ ਮਨ ਬੁਰਾਈਆਂ ਤੋਂ ਬਚ ਜਾਵੇ। ਮਨ ਬੜਾ ਬੁਰਾ ਕਰਮ ਕਰਨਾ ਚਾਹੁੰਦਾ ਹੈ, ਇਸ ਨੂੰ ਗੁਰੂ ਦੇ ਸ਼ਬਦ ਨਾਲ ਜੋੜ ਕੇ ਬੁਰੇ ਪਾਸੇ ਤੋਂ ਰੋਕਣਾ ਚਾਹੀਦਾ ਹੈ। ਇਹ ਅਰਦਾਸ ਬੇਨਤੀ ਕਰਨੀ ਹੈ। ਕਰ ਕਿਰਪਾ ਮੇਲੋ ਹਰਿ ਰਾਇਆ, ਹੇ ਪਰਿਪੂਰਨ ਪਰਮਾਤਮਾ, ਤੂੰ ਸਾਰਿਆਂ ਤੋਂ ਵੱਡਾ ਰਾਜਾ ਹੈ। ਜਿਹੜੇ ਵੱਡੇ ਵੱਡੇ ਰਾਜੇ ਹਨ, ਇਹ ਵੀ ਤੇਰੇ ਕੋਲੋਂ ਮੰਗਦੇ ਹਨ। ਕਹਿੰਦੇ ਹਨ ਗੁਰਮੁਖੋ, ਵੀਹਵੀਂ ਸਦੀ ਦੇ ਆਰੰਭ ਵਿੱਚ ਦਿੱਲੀ ਦੇ ਵਿੱਚ ਇੱਕ ਸਰਬ ਧਰਮ ਸੰਮੇਲਨ ਹੋਇਆ ਸੀ। ਉਸ ਸਮੇਂ ਹਿੰਦੁਸਤਾਨ ਤੇ ਜਾਰਜ ਦਾ ਕੰਟਰੋਲ ਸੀ। ਉਸਨੇ ਸਾਰੇ ਧਰਮਾਂ ਦੇ ਧਾਰਮਿਕ ਆਗੂਆਂ ਨੂੰ ਬੁਲਾਵਾ ਦਿੱਤਾ। ਸਾਡੇ ਸਿੱਖ ਪੰਥ ਦੇ ਮੁਖੀਆਂ ਨਾਲ ਵੀ ਉਹਨਾਂ ਨੇ ਗੱਲ ਕੀਤੀ ਤੇ ਸਾਡੇ ਸਿੱਖ ਪੰਥ ਦੇ ਆਗੂ ਕਹਿਣ ਲੱਗੇ ਕਿ ਜਨਾਬ, ਅਸੀਂ ਧਰਮ ਸੰਮੇਲਨ ਵਿੱਚ ਸ਼ਾਮਿਲ ਹੋਣ ਨੂੰ ਤਿਆਰ ਹਾਂ, ਪਰ ਸਾਡੇ ਆਉਣ ਦਾ ਢੰਗ ਬਾਕੀਆਂ ਨਾਲੋਂ ਅਨੋਖਾ ਹੈ। ਜਾਰਜ ਨੇ ਆਖਿਆ ਕਿ ਉਹ ਕਿਵੇਂ? ਕਹਿਣ ਲੱਗੇ, ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਰਹਿਬਰ ਮੰਨਦੇ ਹਾਂ। ਅਸੀਂ ਬਾਕੀ ਦੇ ਸਾਰੇ ਧਰਮ ਗ੍ਰੰਥਾਂ ਦਾ ਸਨਮਾਨ ਸਤਿਕਾਰ ਕਰਦੇ ਹਾਂ, ਪਰ ਇਹਨਾਂ ਦੇ ਆਉਣ ਦਾ ਤੇ ਸਾਡੇ ਆਉਣ ਦਾ ਢੰਗ ਤਰੀਕਾ ਕੁਝ ਵੱਖਰਾ ਹੈ। ਪੰਡਤ ਜੀ ਆਉਣਗੇ ਤੇ ਉਹਨਾਂ ਨੇ ਰੁਮਾਲਿਆਂ ਦੇ ਵਿੱਚ ਆਪਣੀ ਗੀਤਾ ਲਪੇਟੀ ਹੋਵੇਗੀ, ਮੌਲਵੀ ਸਾਹਿਬ ਆਉਣਗੇ ਤਾਂ ਉਹਨਾਂ ਨੇ ਕੁਰਾਨ ਕੱਛ ਵਿੱਚ ਲਿਆ ਹੋਵੇਗਾ, ਪਰ ਅਸੀਂ ਅਜਿਹਾ ਨਹੀਂ ਕਰ ਸਕਦੇ। ਕਹਿੰਦੇ ਹਨ, ਤੁਸੀਂ ਦੱਸੋ ਕਿਵੇਂ ਆਓਗੇ? ਉਹਨਾਂ ਪੰਥਕ ਆਗੂਆਂ ਨੇ ਆਖਿਆ ਕਿ ਜਨਾਬ, ਸਾਰਿਆਂ ਤੋਂ ਅੱਗੇ ਨਗਾਰੇ ਵਾਲਾ ਗੁਰਮੁਖ ਪਿਆਰਾ ਹੋਵੇਗਾ, ਪਿੱਛੇ ਨਿਸ਼ਾਨ ਸਾਹਿਬ ਹੋਵੇਗਾ, ਉਪਰੰਤ ਗੁਰੂ ਦੇ ਪੰਜ ਪਿਆਰੇ ਸਾਹਿਬਾਨ ਹੋਣਗੇ, ਉਹਨਾਂ ਤੋਂ ਬਾਅਦ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹਾਥੀ ਤੇ ਸਵਾਰਾ ਹੋਵੇਗਾ। ਤੁਹਾਨੂੰ ਸਾਰਿਆਂ ਨੂੰ ਉੱਠ ਕੇ ਸਵਾਗਤ ਕਰਨਾ ਪਏਗਾ। ਦੁਬਾਸ਼ੀਆ ਕਹਿਣ ਲੱਗਾ ਕਿ ਭਾਈ ਸਾਹਿਬ, ਬਾਕੀ ਦੀਆਂ ਗੱਲਾਂ ਤਾਂ ਠੀਕ ਹਨ, ਪਰ ਜਿਹੜਾ ਤੁਸੀਂ ਕਹਿੰਦੇ ਹੋ ਨਿਸ਼ਾਨ ਸਾਹਿਬ ਲੈ ਕੇ ਅੱਗੇ ਚੱਲਣਗੇ, ਇਹ ਗੱਲ ਔਖੀ ਹੈ। ਸਾਡੇ ਧਾਰਮਿਕ ਆਗੂ ਕਹਿਣ ਲੱਗੇ, ਜੇ ਤੁਹਾਨੂੰ ਔਖੀ ਹੈ ਤਾਂ ਫਿਰ ਅਸੀਂ ਨਹੀਂ ਆ ਸਕਦੇ, ਕਿਉਂਕਿ ਨਿਸ਼ਾਨ ਸਾਹਿਬ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹੋਂਦ ਦਾ ਪ੍ਰਤੀਕ ਹੈ। ਆਪਾਂ ਜਦੋਂ ਵੀ ਕੋਈ ਨਵਾਂ ਗੁਰਦੁਆਰਾ ਬਣਾਉਂਦੇ ਹਾਂ ਤਾਂ ਸਾਰਿਆਂ ਤੋਂ ਪਹਿਲਾਂ ਉੱਥੋਂ ਦੇ ਪ੍ਰਬੰਧਕ ਕਹਿਣਗੇ ਕਿ ਆਪਾਂ ਇਸ ਥਾਂ ਤੇ ਨਿਸ਼ਾਨ ਸਾਹਿਬ ਲਾਉਣਾ ਹੈ। ਜੇ ਜਗ੍ਹਾ ਤੰਗ ਹੈ ਤਾਂ ਆਪਾਂ ਗੁਰਦੁਆਰੇ ਦੀ ਇਮਾਰਤ ਉੱਪਰ ਨਿਸ਼ਾਨ ਸਾਹਿਬ ਨੂੰ ਸੁਭਾਇਮਾਨ ਕਰਦੇ ਹਾਂ। ਉਹਨਾਂ ਨੇ ਹਾਂ ਕਰ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਵਾਰਾ ਪਹੁੰਚਿਆ। ਜਾਰਜ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਬੈਠੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਚੌਰ ਕਰ ਰਹੇ ਸਨ। ਉਹਨਾਂ ਆਪਣੇ ਸੁਭਾਅ ਦੇ ਮੁਤਾਬਿਕ ਧਾਰਨਾ ਲਾਈ ਗੁਰੂ ਦੀ ਬਾਣੀ 'ਚ, ਕੋ ਹਰਿ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ। ਇਹ ਜਿਹੜੇ ਰਾਜੇ ਹਨ, ਇਹ ਚਾਰ ਦਿਨ ਦੇ ਹਨ, ਝੂਠੇ ਕਰਤ ਦਿਵਾਜ਼ਾ। ਇਹਨਾਂ ਦਾ ਇਹ ਅਡੰਬਰ, ਇਹਨਾਂ ਦਾ ਦਿਖਾਵਾ ਝੂਠਾ ਹੈ। ਪਰਮਾਤਮਾ ਦੇ ਬਰਾਬਰ ਕੋਈ ਰਾਜਾ ਨਹੀਂ। ਜਾਰਜ ਨੇ ਆਪਣੇ ਸਲਾਹਕਾਰ ਨੂੰ ਪੁੱਛਿਆ ਕਿ ਇਹ ਬਜ਼ੁਰਗ ਬਾਬਾ ਉੱਚੀ ਉੱਚੀ ਕੀ ਬੋਲਦਾ ਹੈ? ਦੁਬਾਸ਼ੀਏ ਨੇ ਆਖਿਆ, ਉਹ ਕਹਿੰਦਾ ਹੈ ਰੱਬ ਦੇ ਬਰਾਬਰ ਕੋਈ ਵੱਡਾ ਰਾਜਾ ਨਹੀਂ, ਰਾਜੇ ਝੂਠੇ ਹਨ ਤੇ ਚਾਰ ਦਿਨ ਦੀ ਇਹਨਾਂ ਦੀ ਗੱਲਬਾਤ ਹੈ। ਜਾਰਜ ਨੇ ਆਪਣੇ ਬੂਟ ਉਤਾਰੇ, ਜਰਾਬਾਂ ਲਾਹੀਆਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ ਆਖਿਆ ਕਿ ਪਾਤਸ਼ਾਹ ਬਿਲਕੁਲ ਸਹੀ ਕਹਿੰਦੇ ਹਨ। ਹੇ ਪਰਿਪੂਰਨ ਪਰਮਾਤਮਾ, ਤੂੰ ਸਾਡਾ ਰਾਜਾ ਹੈ, ਤੂੰ ਦੁੱਖਾਂ ਦਾ ਹਾਰਕ ਹੈ, ਇਸ ਕਰਕੇ ਸਾਡੇ ਤੇ ਮਿਹਰ ਕਰ, ਸਾਨੂੰ ਆਪਣੇ ਨਾਲ ਮੇਲ ਲੈ। ਆਪਾਂ ਭਗਤਾਂ ਦੀ ਬਾਣੀ ਵਿੱਚ ਪੜ੍ਹਦੇ ਹਾਂ, ਭਗਤ ਰਵਿਦਾਸ ਜੀ ਕਹਿੰਦੇ ਹਨ ਕਿ ਜਿਵੇਂ ਆਪਾਂ ਕੋਈ ਕੰਮ ਕਰਨਾ ਹੋਵੇ ਤਾਂ ਆਪਾਂ ਕਹਿੰਦੇ ਹਾਂ ਕਿ ਅੱਜ ਮੇਰਾ ਸਰੀਰ ਸਾਥ ਨਹੀਂ ਦਿੰਦਾ, ਕੱਲ੍ਹ ਕਰ ਲਵਾਂਗੇ, ਅਜੇ ਮੈਂ ਦੋ ਚਾਰ ਦਿਨ ਸੱਜੇ ਖੱਬੇ ਜਾਣਾ ਹੈ, ਅਗਲੇ ਹਫ਼ਤੇ ਕਰ ਲਵਾਂਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਭਗਤਾਂ ਦੀ ਬਾਣੀ ਦੁਆਰਾ ਕਹਿੰਦੇ ਹਨ ਕਿ ਤੈਨੂੰ ਇਹ ਪਤਾ ਨਹੀਂ ਕੱਲ੍ਹ ਆਉਣਾ ਹੈ ਕਿ ਨਹੀਂ ਆਉਣਾ। ਇੱਕ ਦ੍ਰਿਸ਼ਟਾਂਤ ਆਉਂਦਾ ਹੈ, ਰਾਜੇ ਲੋਕ ਅੱਗੇ ਦਾਨ ਕਰਦੇ ਹੁੰਦੇ ਸਨ। ਸਵੇਰੇ ਉੱਠ ਕੇ ਉਹਨਾਂ ਨੇ ਆਪਣਾ ਕਿਰਿਆ ਕਰਮ ਕਰਕੇ ਜੋ ਵੀ ਉਹਨਾਂ ਦਾ ਧਰਮ ਤੇ ਨੇਮ ਹੁੰਦਾ ਸੀ, ਇਸ਼ਨਾਨ ਪਾਨ ਕਰਨਾ, ਮੁੜ ਕੇ ਲੋੜਵੰਦਾਂ ਨੂੰ ਦਾਨ ਕਰਕੇ ਆਪਣਾ ਰੋਜ਼ ਦਾ ਵਰਤੋਂ ਵਰਤਾਰਾ ਕਰਦੇ। ਇਹ ਪਾਂਡਵਾਂ ਦੇ ਮੌਕੇ ਦੀ ਗੱਲ ਹੈ। ਪਾਂਡਵਾਂ ਦਾ ਵੱਡਾ ਭਰਾ ਯੁਧਿਸ਼ਠਰ ਦਾਨ ਵਾਲੀ ਜਗ੍ਹਾ ਤੇ ਆਇਆ ਅਤੇ ਮੰਗਤੇ ਲੋਕ ਵੀ ਆਏ। ਜਿੰਨਾ ਵੀ ਸਮਾਨ ਉਹਨਾਂ ਦਾਨ ਕਰਨ ਵਾਸਤੇ ਲਿਆਂਦਾ ਹੈ, ਉਹ ਵੰਡ ਦਿੱਤਾ। ਇੱਕ ਬਜ਼ੁਰਗ ਲੰਗੜਾ ਮੰਗਤਾ ਮਗਰੋਂ ਆਇਆ। ਉਸਨੇ ਆਖਿਆ, ਰਾਜਨ, ਮੈਂ ਤਾਂ ਪਿੱਛੇ ਰਹਿ ਗਿਆ ਹਾਂ ਮਜਬੂਰੀ ਕਾਰਨ, ਤੇ ਮੇਰੇ ਤੇ ਕਿਰਪਾ ਕਰ, ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ। ਯੁਧਿਸ਼ਠਿਰ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਮਹਾਂਪੁਰਸ਼ੋ, ਹੁਣ ਤਾਂ ਮੈਂ ਜੋ ਕੁਝ ਵੰਡਣਾ ਸੀ ਵੰਡ ਦਿੱਤਾ ਹੈ ਤੇ ਕੱਲ੍ਹ ਮੈਂ ਤੁਹਾਡਾ ਇੰਤਜ਼ਾਰ ਵੀ ਕਰਾਂਗਾ। ਭਾਵੇਂ ਤੁਸੀਂ ਕੱਲ੍ਹ ਲੇਟ ਆਓ ਅਤੇ ਮੈਂ ਕੱਲ੍ਹ ਤੁਹਾਨੂੰ ਖਾਲੀ ਨਹੀਂ ਮੋੜਨਾ, ਅੱਜ ਮੇਰੀ ਮਜਬੂਰੀ ਹੈ। ਉਸ ਮੰਗਤੇ ਵਿਚਾਰੇ ਨੇ ਕੀ ਕਹਿਣਾ ਸੀ? ਯੁਧਿਸ਼ਠਿਰ ਦੇ ਕੋਲ ਬੈਠਾ ਸੀ ਉਸਦਾ ਭਰਾ ਭੀਮ। ਉਸਨੇ ਨਗਾਰੇ ਵਾਲੇ ਬੰਦੇ ਕੋਲੋਂ ਨਗਾਰਾ ਖੋਹ ਕੇ ਉੱਚੀ ਉੱਚੀ ਖੜਕਾਉਣਾ ਸ਼ੁਰੂ ਕਰ ਦਿੱਤਾ ਤੇ ਨਾਲੇ ਉੱਚੀ ਉੱਚੀ ਬੋਲਦਾ ਹੈ, ਕਹਿੰਦਾ ਹੈ, ਮੇਰਾ ਭਰਾ ਰੱਬ ਹੋ ਗਿਆ ਜੇ। ਯੁਧਿਸ਼ਠਿਰ ਨੇ ਆਖਿਆ, ਭੀਮ, ਤੂੰ ਕਮਲਾ ਹੋ ਗਿਆ ਹੈ, ਇੱਕਦਮ ਬੈਠਾ ਤੂੰ ਨਗਾਰਾ ਖੜਕਾਉਣ ਲੱਗ ਪਿਆ ਹੈ। ਕਹਿੰਦਾ ਹੈ ਕਿ ਯੁਧਿਸ਼ਠਿਰ ਰੱਬ ਹੋ ਗਿਆ, ਮੇਰੀ ਬੇਇੱਜ਼ਤੀ ਕਰਦਾ ਹੈ, ਕੀ ਗੱਲ ਹੈ, ਕੀ ਵੇਖਿਆ ਹੈ ਤੂੰ ਮੇਰੇ ਵਿੱਚ? ਕਹਿਣ ਲੱਗਾ, ਭਾਈ ਸਾਹਿਬ, ਅੱਗੇ ਮੈਂ ਤੁਹਾਨੂੰ ਸਮਝਦਾ ਸੀ ਭਰਾ, ਪਰ ਅੱਜ ਪਤਾ ਲੱਗਾ ਕਿ ਤੂੰ ਰੱਬ ਹੈ। ਕਹਿੰਦਾ, ਉਹ ਕਿਵੇਂ? ਕਿਉਂਕਿ ਤੁਸੀਂ ਆਖਿਆ ਹੈ ਮੰਗਤੇ ਨੂੰ ਕਿ ਤੁਸੀਂ ਕੱਲ੍ਹ ਆ ਜਾਇਓ, ਤੇ ਮੈਂ ਤੁਹਾਨੂੰ ਰੱਬ ਤਾਂ ਕਿਹਾ ਕਿ ਤੁਹਾਨੂੰ ਯਕੀਨ ਹੈ ਕਿ ਤੁਸੀਂ ਕੱਲ੍ਹ ਨੂੰ ਰਹੋਗੇ, ਪਰ ਮੈਨੂੰ ਯਕੀਨ ਨਹੀਂ। ਜੇ ਤੁਸੀਂ ਕੱਲ੍ਹ ਨੂੰ ਕਾਬੂ ਕਰ ਲਿਆ ਤਾਂ ਤੁਸੀਂ ਰੱਬ ਹੋ, ਜੇ ਨਹੀਂ ਤਾਂ ਤੁਹਾਨੂੰ ਝੂਠ ਨਹੀਂ ਸੀ ਬੋਲਣਾ ਚਾਹੀਦਾ। ਯੁਧਿਸ਼ਠਿਰ ਨੇ ਮਾਫੀ ਮੰਗੀ। ਇਸ ਕਰਕੇ ਇਸ ਦਾ ਮਤਲਬ ਇਹ ਹੈ ਕਿ ਅਸੀਂ ਅਰਦਾਸ ਕਰੀਏ, ਪਾਤਸ਼ਾਹ, ਮੈਨੂੰ ਇਸੇ ਜਨਮ ਵਿੱਚ ਅੱਜ ਹੀ ਮਿਲਣ ਦੀ ਕਿਰਪਾ ਕਰੋ। ਭਗਤ ਰਵਿਦਾਸ ਜੀ ਫਰਮਾਉਂਦੇ ਹਨ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਆਪਾਂ ਕਿੰਨਾ ਚਿਰ ਬਾਂਦਰ ਬਣੇ, ਕਿੰਨਾ ਚਿਰ ਬ੍ਰਿਛਾਂ ਦੀ ਜੋਨੀ ਭੁਗਤੀ, ਇਹ ਤਾਂ ਕਰਤਾ ਹੀ ਜਾਣਦਾ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖੋ, ਜੇ ਤੈਨੂੰ ਸੰਜੋਗਾਂ ਕਰਕੇ ਮਨੁੱਖਾ ਜਨਮ ਮਿਲ ਗਿਆ ਹੈ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕਰ ਕਿ ਹੇ ਪਰਿਪੂਰਨ ਪਰਮਾਤਮਾ, ਤੂੰ ਰਾਜਾ ਹੈ, ਮੇਰੇ ਤੇ ਦਇਆ ਕਰ, ਮੈਨੂੰ ਆਪਣੇ ਨਾਲ ਮਿਲਾ ਲੈ, ਜੋੜ ਲੈ। ਅਨੇਕਾਂ ਜਨਮ ਭੋਗੇ ਹਨ ਤੇ ਟਿਕਾ ਕਿਤੇ ਵੀ ਨਹੀਂ ਮਿਲਿਆ। ਉਹਨਾਂ ਜਨਮਾਂ ਦੇ ਮਿਲਣ ਦਾ ਕਾਰਨ ਭਰਮ ਸੀ, ਭੁਲੇਖਾ ਸੀ ਅਤੇ ਭੁਲੇਖੇ ਦੇ ਕਾਰਨ ਮੈਨੂੰ ਟਿਕਾ ਨਹੀਂ। ਇਸ ਤਰ੍ਹਾਂ ਦਾ ਸਾਡਾ ਦੇਸ਼ ਹੈ, ਕਿਤੇ ਪਸ਼ੂਆਂ ਦੀ ਪੂਜਾ, ਕਿਤੇ ਪੰਛੀਆਂ ਦੀ ਪੂਜਾ।
ਇੱਕ ਬਾਜ ਆਇਆ ਇੱਕ ਪਿੰਡ ਵਿੱਚ, ਪਤਾ ਨਹੀਂ ਬਾਜ ਕਿੱਥੋਂ ਆ ਗਿਆ ਤੇ ਪਿੰਡਾਂ ਦੇ ਪਿੰਡ ਵਹੀਰ ਬਣਾ ਕੇ ਉੱਥੇ ਗਏ ਤੇ ਕਹਿੰਦੇ ਹਨ ਕਲਗੀਧਰ ਪਾਤਸ਼ਾਹ ਦਾ ਬਾਜ ਆਇਆ ਹੈ। ਇੰਨਾ ਚੜ੍ਹਾਵਾ ਆਇਆ ਕਿ ਉਹਨਾਂ ਨੇ ਸੁੰਦਰ ਗੁਰਦੁਆਰੇ ਦੀ ਇਮਾਰਤ ਬਣਾ ਲਈ। ਉਹ ਕਹਿੰਦੇ ਸਾਡੇ ਪਿੰਡ ਬਾਜ ਕਾਹਦਾ ਆਇਆ, ਸਾਡਾ ਤਾਂ ਵਪਾਰ ਆਇਆ ਜਿਸ ਨੇ ਗੁਰਦੁਆਰਾ ਬਣਾ ਦਿੱਤਾ ਹੈ, ਤੇ ਮੁੜ ਕੇ ਵਿਚਾਰਾ ਮਰ ਗਿਆ। ਲੋਕਾਂ ਨੇ ਹੱਥ ਲਾ ਲਾ ਕੇ ਉਸਦੀ ਜੂਨ ਵਿਗਾੜ ਦਿੱਤੀ ਤੇ ਉਹ ਮਰ ਗਿਆ। ਗੁਰਮੁਖਾ, ਤੂੰ ਬਾਜ ਨੂੰ ਤਾਂ ਮੱਥਾ ਟੇਕਦਾ ਹੈ, ਪਰ ਬਾਜਾਂ ਵਾਲੇ ਨੇ ਤੈਨੂੰ ਕੀ ਆਖਿਆ ਹੈ ਖਿਆਲ ਹੀ ਨਹੀਂ। ਉਸ ਨੂੰ ਪੰਛੀ ਦੀ ਜੂਨ ਮਿਲੀ ਹੈ। ਬਾਜ ਨਿਤਨੇਮ ਨਹੀਂ ਕਰ ਸਕਦਾ, ਬਾਜ ਦੇ ਤੇੜ ਕਛਹਿਰਾ ਨਹੀਂ, ਬਾਜ ਦੇ ਕੋਲ ਜਪਜੀ ਸਾਹਿਬ ਨਹੀਂ, ਤੇ ਗੁਰੂ ਦਾ ਸਿੱਖ ਹੋ ਕੇ ਬਾਜ ਨੂੰ ਮੱਥਾ ਟੇਕੀ ਜਾਂਦਾ ਹੈ। ਕਿਹੋ ਜਿਹੀ ਸਿੱਖੀ ਹੈ? ਕਿਤੇ ਪੰਛੀਆਂ ਦੀ ਪੂਜਾ, ਕਿਤੇ ਪਸ਼ੂਆਂ ਦੀ ਪੂਜਾ, ਤੇ ਪਿਓ ਪਾਣੀ ਤੋਂ ਤਿਹਾਇਆ ਮਰ ਗਿਆ ਤੇ ਉਸਨੂੰ ਪੁੱਛਿਆ ਹੀ ਨਹੀਂ। ਇੱਕ ਰਿਵਾਜ ਹੈ, ਕਈ ਸੂਰਜ ਵਾਲੇ ਪਾਸੇ ਨੂੰ ਮੂੰਹ ਕਰਕੇ ਪਿੱਤਰਾਂ ਨੂੰ ਪਾਣੀ ਦਿੰਦੇ ਹਨ। ਉਹਨਾਂ ਨੂੰ ਪੁੱਛੀਏ ਕਿ ਬਾਪੂ ਮੰਜੇ ਤੇ ਤਿਹਾਇਆ ਮਰ ਗਿਆ, ਉਸ ਸਮੇਂ ਤਾਂ ਉਸ ਨੂੰ ਪਾਣੀ ਨਾ ਪਾ ਸਕਿਆ, ਹੁਣ ਭਲਾ ਮਰੇ ਬਾਪ ਨੂੰ ਪਾਣੀ ਕਿਸ ਤਰ੍ਹਾਂ ਪਹੁੰਚੇਗਾ? ਬੇਸਮਝਪੁਣਾ ਹੈ, ਧਰਮ ਦਾ ਅੰਗ ਨਹੀਂ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਅਨਿਕ ਜਨਮ ਭਰਮ ਥਿਤ ਨਹੀਂ ਪਾਈ। ਇੱਕ ਪਰਮਾਤਮਾ ਨਾਲੋਂ ਟੁੱਟਣ ਕਰਕੇ ਤੇ ਭਰਮ ਵਿੱਚ ਪੈਣ ਕਰਕੇ ਤੈਨੂੰ ਮੁਕਤੀ ਨਹੀਂ ਮਿਲੀ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ, ਸੇਵਾ ਕਰ, ਗੁਰੂ ਦੇ ਚਰਨਾਂ ਨਾਲ ਜੁੜ। ਗੁਰੂ ਦੇ ਚਰਨ ਗੁਰੂ ਦਾ ਉਪਦੇਸ਼ ਹੈ, ਗੁਰੂ ਦੀ ਸਿੱਖਿਆ ਹੈ। ਮੇਰੀ ਮੇਰੀ ਕਰਦਿਆਂ ਜ਼ਿੰਦਗੀ ਲੰਘ ਗਈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ, ਜਿੰਨਾ ਚਿਰ ਮੇਰੀ ਮੇਰੀ ਕਰਦਾ ਹੈ, ਓਨਾ ਚਿਰ ਤੇਰਾ ਪਰਲੋਕ ਦਾ ਇੱਕ ਵੀ ਕਾਰਜ ਨੇਪਰੇ ਨਹੀਂ ਚੜ੍ਹਨਾ। ਫਿਰ ਮੇਰੀ ਮੇਰੀ ਨਾ ਕਰਿਆ ਕਰੀਏ। ਮਹਾਰਾਜ ਸਾਡੇ ਤੇ ਕਿਰਪਾ ਕਰੋ, ਇਹੋ ਜਿਹੀ ਕੋਈ ਪਵਿੱਤਰ ਮੈਨੂੰ ਰੂਹ ਨਸੀਬ ਹੋਵੇ, ਮੇਰੇ ਤੇ ਮਿਹਰ ਕਰੋ। ਕੋਈ ਮਨੁੱਖ ਨਾਲ ਰੰਗਿਆ ਹੋਇਆ ਮਨੁੱਖ ਸਤ ਆਤਮਾ ਮੈਨੂੰ ਮਿਲੇ, ਉਸ ਦੀ ਸੰਗਤ ਮੈਨੂੰ ਨਸੀਬ ਹੋਵੇ, ਜਿਹੜੀ ਮੇਰੀ ਚਿੰਤਾ ਨੂੰ ਲਾਹ ਦੇਵੇ। ਆਪਾਂ ਨੂੰ ਚਿੰਤਾ ਬੜੀ ਹੈ। ਇੱਕ ਕਥਾ ਹੈ ਸੌ ਸਾਖੀ ਦੇ ਵਿੱਚ, ਇੱਕ ਕਥਾਵਾਚਕ ਗਿਆਨੀ ਅਨੰਦਪੁਰ ਸਾਹਿਬ ਗਿਆ ਗੁਰੂ ਦੇ ਦਰਸ਼ਨ ਦੀਦਾਰੇ ਕਰਨ ਤੇ ਪੱਟੀ ਦੀ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਤੁਹਾਡੀ ਕਿਰਪਾ ਨਾਲ ਸਿੱਖ ਸੰਗਤਾਂ ਬੜੀਆਂ ਹਨ ਪੱਟੀ ਦੇ ਵਿੱਚ, ਪਰ ਕੋਈ ਗਿਆਨੀ ਸੱਜਣ ਜਿਹੜਾ ਸਾਨੂੰ ਗਿਆਨ ਦੀ ਸੋਝੀ ਬਖਸ਼ੇ ਤੇ ਗੁਰਬਾਣੀ ਦੇ ਅਰਥ ਸਮਝਾਏ, ਇਹ ਸਾਡੇ ਨਗਰ ਵਿੱਚ ਕਮੀ ਹੈ। ਜਦੋਂ ਪੱਟੀ ਦੀਆਂ ਸੰਗਤਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਬਚਨ ਕਹੇ ਤਾਂ ਉਸ ਕਥਾਵਾਚਕ ਨੂੰ ਚਿੰਤਾ ਪੈ ਗਈ ਕਿ ਕਿਤੇ ਮੇਰੀ ਡਿਊਟੀ ਨਾ ਲਾ ਦੇਣ। ਉਹ ਕਹਿਣ ਲੱਗਾ, ਮਹਾਰਾਜ ਮੇਰੀ ਇੱਕ ਬੇਨਤੀ ਹੈ ਕਿ ਮੇਰਾ ਨਾਮ ਨਾ ਲਿਓ। ਕਹਿੰਦੇ ਕਿਉਂ? ਕਹਿੰਦਾ ਹੈ ਜੀ ਮੈਂ ਗਰੀਬ ਹਾਂ ਤੇ ਮੇਰਾ ਨਿੱਕਾ ਨਿੱਕਾ ਜੀ ਜੰਤ ਹੈ, ਤੇ ਜੇ ਮੈਂ ਪੱਟੀ ਚਲਾ ਗਿਆ ਤਾਂ ਮੇਰੇ ਜੀ ਕਿਵੇਂ ਪਲਣਗੇ? ਪਾਤਸ਼ਾਹ ਕਹਿੰਦੇ ਇਸ ਨੂੰ ਕਾਬੂ ਕਰ ਲਓ, ਜਿਹੜਾ ਬੋਲੇ ਉਹ ਕੁੰਡਾ ਖੋਲ੍ਹੇ। ਜਿਹੜਾ ਪੱਟੀ ਦੀਆਂ ਸੰਗਤਾਂ ਦਾ ਮੁਖੀ ਸੀ, ਉਸ ਨੂੰ ਪਾਤਸ਼ਾਹ ਕਹਿਣ ਲੱਗੇ, ਸਿੰਘਾ ਇਹ ਬੰਦਾ ਬੜਾ ਗਰੀਬ ਹੈ ਤੇ ਗੁਰੂ ਦੀ ਸੰਗਤ ਹੈ ਕਾਮਧੇਨ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਇਸ ਦੇ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਆਵੇ। ਕਹਿੰਦੇ ਸੱਤ ਬਚਨ। ਹੁਣ ਇਹ ਤੁਸੀਂ ਖਿਆਲ ਰੱਖਣਾ ਹੈ ਕਿ ਇਸ ਨੂੰ ਨੱਸਣ ਨਹੀਂ ਦੇਣਾ। ਕਹਿੰਦੇ ਜੀ ਫਿਕਰ ਨਾ ਕਰੋ। ਪੱਟੀ ਦੀ ਸੰਗਤ ਗਿਆਨੀ ਜੀ ਨੂੰ ਪੱਟੀ ਲੈ ਗਈ। ਉਸ ਮੁਖੀਏ ਨੇ ਸਲਾਹ ਕੀਤੀ ਕਿ ਆਪਾਂ ਗਿਆਨੀ ਦਾ ਵਸਾਹ ਨਹੀਂ ਜੇ ਕਰਨਾ, ਇਸ ਨੂੰ ਖਿਸਕਣ ਨਹੀਂ ਦੇਣਾ।
ਗਿਆਨੀ ਜੀ ਨੂੰ ਕਹਿਣ ਲੱਗੇ ਕਿ ਅਸੀਂ ਤਿੰਨ ਚਾਰ ਬੰਦੇ ਤੁਹਾਡੀ ਸੇਵਾ ਵਿੱਚ ਰਵਾਂਗੇ, ਕਿਉਂਕਿ ਮੌਕੇ ਨਾਲ ਹੀ ਇਹੋ ਜਿਹੇ ਗੁਰਮੁਖਾਂ ਦੀ ਸੇਵਾ ਮਿਲਦੀ ਹੈ। ਤੁਹਾਡੇ ਵਸਤਰ ਧੋਵਾਂਗੇ, ਇਸ਼ਨਾਨ ਕਰਾਵਾਂਗੇ। ਉਹਨਾਂ ਪ੍ਰਬੰਧਕਾਂ ਨੇ ਗਿਆਨੀ ਜੀ ਦੇ ਪਰਿਵਾਰ ਲਈ ਉਸ ਦੇ ਘਰ ਵਾਸਤੇ ਖੱਦਰ ਦੇ ਰੇਜੇ ਇਕੱਠੇ ਕੀਤੇ ਅਤੇ ਜੋ ਸਮਾਨ ਚਾਹੀਦਾ ਸੀ, ਦਾਣਾ, ਫੱਕਾ, ਗੁੜ, ਘਿਓ ਸਾਰਾ ਭੇਜਿਆ। ਛੇ ਮਹੀਨਿਆਂ ਤੋਂ ਬਾਅਦ ਕਥਾ ਦਾ ਭੋਗ ਪਿਆ। ਉਹਨਾਂ ਸਾਰਿਆਂ ਨੇ ਮਿਲ ਕੇ ਗਿਆਨੀ ਜੀ ਨੂੰ ਤੋਰਿਆ। ਕੋਈ ਮਾਲ ਮੱਤੇ ਦਾ ਅੰਤ ਹੀ ਨਹੀਂ। ਗਿਆਨੀ ਜੀ ਦਾ ਲੜਕਾ ਬੱਚਿਆਂ ਵਿੱਚ ਖੇਡਦਾ ਸੀ। ਉਸਨੇ ਵੇਖਿਆ ਬਾਪੂ ਆਉਂਦਾ ਹੈ ਤਾਂ ਦੌੜ ਕੇ ਗਿਆ ਤੇ ਕਹਿੰਦਾ ਹੈ, ਬੇਬੇ ਮਰ ਜਾਵਾਂਗੇ ਆਪਾਂ ਹੁਣ। ਉਹ ਕਹਿੰਦੀ ਹੈ, ਸੁੱਖੀ ਸਾਂਦੀ ਕਾਕਾ ਕੀ ਹੋ ਗਿਆ ਤੈਨੂੰ? ਕਹਿੰਦਾ, ਬੇਬੇ ਜੀ ਬਾਪੂ ਆ ਰਿਹਾ ਹੈ, ਹੁਣ ਮੇਰਾ ਕੁਝ ਨਹੀਂ ਰਹਿਣਾ। ਇੰਨੇ ਨੂੰ ਗਿਆਨੀ ਜੀ ਘਰ ਚਲੇ ਗਏ। ਕਹਿੰਦੇ, ਕੀ ਕਹਿੰਦਾ ਹੈ ਆਪਣਾ ਕਰਮਾ? ਕਹਿਣ ਲੱਗੀ, ਜੀ ਆਹ ਕਹਿੰਦਾ ਹੈ। ਗਿਆਨੀ ਨੇ ਮੱਥੇ ਤੇ ਹੱਥ ਮਾਰਿਆ ਤੇ ਕਹਿਣ ਲੱਗਾ ਕਿ ਮੇਰਾ ਵਹਿਮ ਫਜ਼ੂਲ ਸੀ ਕਿ ਮੈਂ ਬੱਚਿਆਂ ਨੂੰ ਪਾਲਦਾ ਹਾਂ। ਸੋ ਗੁਰੂ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ ਤੂੰ ਚਿੰਤਾ ਨਾ ਕਰ, ਤੇਰੀ ਚਿੰਤਾ ਉਸ ਕਰਤੇ ਨੂੰ ਹੈ। ਇਹ ਸਿੱਖਿਆ ਕੌਣ ਦੇਵੇਗਾ? ਸੱਤ ਨਾਲ ਜੁੜਿਆ ਹੋਇਆ ਮਹਾਪੁਰਸ਼। ਮਹਾਰਾਜ ਮੈਨੂੰ ਇਹੋ ਜਿਹੀ ਸੰਗਤ ਬਖਸ਼ੋ ਜਿਹੜਾ ਪ੍ਰਭੂ ਦਾ ਚਿੰਤਨ ਕਰਕੇ ਮੈਨੂੰ ਦੁਨਿਆਵੀ ਚਿੰਤਾ ਤੋਂ ਮੁਕਤ ਕਰ ਦੇਵੇ ਤੇ ਜਿਹੜੇ ਆਪ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਣ, ਮੇਰੇ ਮਨ ਨੂੰ ਵੀ ਪਰਮਾਤਮਾ ਦੇ ਪ੍ਰੇਮ ਵਿੱਚ ਰੰਗ ਦੇਣ। ਬਹੁਤ ਸਾਰੇ ਗਿਆਨ ਦੇ ਗ੍ਰੰਥਾਂ ਨੂੰ ਪੜ੍ਹਿਆ ਹੈ। ਵੇਦ ਕਹਿੰਦੇ ਹਨ ਗਿਆਨ ਨੂੰ। ਮੈਂ ਬਹੁਤ ਸਾਰੇ ਦੁਨਿਆਵੀ ਗਿਆਨ ਦੇਣ ਵਾਲੇ ਗ੍ਰੰਥਾਂ ਨੂੰ ਵੀ ਪੜ੍ਹਿਆ ਹੈ, ਪਰ ਜਿਹੜੇ ਮਨ ਵਿੱਚ ਫਿਕਰ ਪਏ ਹਨ, ਮਨ ਵਿੱਚ ਵਹਿਮ ਹਨ, ਇਹਨਾਂ ਦੀ ਨਿਵਰਤੀ ਨਹੀਂ। ਜਿਹੜੇ ਮੇਰੇ ਪੰਜ ਔਗੁਣ ਹਨ, ਉਹ ਇੱਕ ਪਲ ਵੀ ਮੈਨੂੰ ਟਿਕਣ ਨਹੀਂ ਦਿੰਦੇ। ਸੱਜੇ ਖੱਬੇ ਮੇਰੇ ਵਿਕਾਰ ਮੈਨੂੰ ਬੁਲਾਉਂਦੇ ਹਨ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇਹੋ ਜਿਹਾ ਕੋਈ ਗੁਰਮੁਖ ਪਿਆਰਾ ਜਿਹੜਾ ਭੈ ਵਿੱਚ ਰਹਿੰਦਾ ਹੋਵੇ, ਜਿਹੜਾ ਮਾਇਆ ਦੀ ਪਕੜ ਤੋਂ ਉੱਪਰ ਹੋਵੇ, ਜਿਹੜਾ ਮਾਇਆ ਦੀ ਪਕੜ ਤੋਂ ਰਹਿਤ ਹੋਵੇ, ਮੁਕਤੀ ਤੋਂ ਰਹਿਤ ਕਰਨ ਵਾਲਾ ਜਿਹੜਾ ਪਰਮਾਤਮਾ ਦਾ ਨਾਮ ਹੈ, ਉਹ ਤਾਂ ਮੇਰੇ ਹਿਰਦੇ ਦਾ ਸੰਚਾਰ ਕਰੇ। ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ ਤਾਂ ਉਸ ਸਮੇਂ ਗੁਰੂ ਦੇ ਪੰਜ ਪਿਆਰੇ ਸਾਹਿਬਾਨਾਂ ਨੇ ਸਾਡੇ ਸਿਰ ਵਿੱਚ ਪੰਜ ਚੂਲੇ ਅੰਮ੍ਰਿਤ ਦੇ ਪਾਏ ਤੇ ਨਾਲ ਉਹਨਾਂ ਬੋਲਿਆ ਸੀ, ਗੁਰਮੁਖੋ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਹੜਾ ਸਾਡੇ ਕੋਲੋਂ ਬਾਰ-ਬਾਰ ਬੁਲਾਉਂਦੇ ਸਨ। ਇਹ ਸਾਡੇ ਦਸਮ ਦੁਆਰ ਵਿੱਚ ਵਾਹਿਗੁਰੂ ਨਾਮ ਅੰਮ੍ਰਿਤ ਨੂੰ ਸਿੰਚ ਰਹੇ ਸਨ। ਸਾਡੇ ਨੇਤਰਾਂ ਵਿੱਚ ਪਾ ਕੇ ਇਹਨਾਂ ਨੇ ਫਤਿਹ ਬੁਲਾਈ, ਸਾਨੂੰ ਚੂਲਾ ਦੇ ਕੇ ਵੀ ਫਤਿਹ ਬੁਲਾਈ। ਇਸ ਦਾ ਭਾਵ ਇਹ ਸੀ ਕਿ ਇਹ ਵਾਹਿਗੁਰੂ ਨਾਮ ਇਸ ਦੇ ਅੰਦਰ ਸੰਚਾਰ ਹੋ ਜਾਏ, ਉਹ ਇਸ ਦੇ ਅੰਦਰ ਕਰਮ ਕਰਨ ਲੱਗ ਪਏ। ਇਸ ਪ੍ਰਕਾਰ ਕੋਈ ਇਹੋ ਜਿਹੇ ਗੁਰਮੁਖ ਹੋਣ ਜਿਨ੍ਹਾਂ ਦੀ ਸੰਗਤ ਕਰਕੇ ਮੇਰੇ ਅੰਦਰ ਨਾਮ ਦਾ ਸੰਚਾਰ ਹੋ ਜਾਏ। ਜੇ ਤੇਰੇ ਤੀਰਥ ਨਾਏ ਅਹਿੰਬੁੱਧ ਮੈਲ ਲਾਏ, ਜਿਨ੍ਹਾਂ ਤੀਰਥਾਂ ਤੇ ਜਾ ਕੇ ਚੁੱਭੇ ਮਾਰੇ ਹਨ, ਬੰਦੇ ਦੇ ਅੰਦਰ ਹੰਕਾਰ ਵੱਧ ਗਿਆ। ਕੋਈ ਕਹਿੰਦਾ ਹੈ ਤੁਸੀਂ ਹਜ਼ੂਰ ਸਾਹਿਬ ਗਏ ਹੋ? ਕਹਿੰਦੇ ਜੀ ਨਹੀਂ, ਮੈਂ ਤਾਂ ਤੇਰਾਂ ਵਾਰ ਗਿਆ ਹਾਂ। ਉਹ ਦੂਜੇ ਨਾਲ ਬੈਠ ਕੇ ਰਾਜੀ ਨਹੀਂ ਕਿ ਮੈਂ ਤੇਰਾਂ ਵਾਰੀ ਗਿਆ ਹਾਂ। ਹਜ਼ੂਰ ਸਾਹਿਬ ਦੀ ਯਾਤਰਾ ਕਰਕੇ ਆ ਕੇ ਮੰਦ ਕਰਮ ਕਰਦਾ ਹੈ ਤਾਂ ਹਜ਼ੂਰ ਸਾਹਿਬ ਦੀ ਹਜ਼ੂਰੀ ਵਿੱਚ ਨਹੀਂ ਗਿਆ। ਹਜ਼ੂਰ ਸਾਹਿਬ ਉਹ ਗਿਆ ਹੈ ਜਿਸ ਨੇ ਆ ਕੇ ਅੱਠੇ ਪਹਿਰ ਗੁਰੂ ਨੂੰ ਅੰਗ ਸੰਗ ਜਾਣਿਆ ਹੈ। ਇਸ ਕਰਕੇ ਕਹਿੰਦੇ ਹਨ ਤੀਰਥ ਯਾਤਰਾ ਤਾਂ ਬੜੀ ਕੀਤੀ ਹੈ, ਪਰ ਮਨ ਨੂੰ ਮੈਲ ਲੱਗ ਗਈ ਕਿ ਮੈਂ ਬੜਾ ਤੀਰਥ ਯਾਤਰੀ ਹਾਂ।
ਜਿਹੜਾ ਪਰਮਾਤਮਾ ਸਾਡੇ ਅੰਦਰ ਹੈ, ਉਸ ਉੱਪਰ ਰੰਚਕ ਮਾਤਰ ਵੀ ਇਤਬਾਰ ਕਰਨ ਨੂੰ ਤਿਆਰ ਨਹੀਂ। ਕਿਰਪਾ ਕਰੋ, ਮੇਰੀ ਮੱਤ ਬੜੀ ਮਾੜੀ ਹੈ, ਨਿੰਦਿਆ, ਚੁਗਲੀ, ਸਾਰੇ ਬੁਰੇ ਕੰਮ ਕਰਦਾ ਹਾਂ। ਮੈਂ ਕਦੇ ਕਰਮ ਧਰਮ ਨੂੰ ਕਰਕੇ ਜਾਣਿਆ ਨਹੀਂ, ਸਗੋਂ ਉਲਟਾ ਧਰਮ ਨੂੰ ਕਰਮਕਾਂਡ ਬਣਾ ਲਿਆ ਹੈ। ਇੱਕ ਪਲ ਵਾਸਤੇ ਵੀ ਮੇਰੇ ਮਨ ਵਿੱਚ ਪਰਮਾਤਮਾ ਦੇ ਪ੍ਰਤੀ ਪ੍ਰੇਮ ਨਹੀਂ। ਜਦੋਂ ਵੀ ਗੱਲ ਕਰਦਾ ਹਾਂ, ਹੰਕਾਰ ਦੀ ਗੱਲ ਕਰਦਾ ਹਾਂ। ਮੈਨੂੰ ਤਾਂ ਇੱਕ ਇੱਕ ਅੱਖਰ ਕੰਠ ਹੈ, ਮੈਨੂੰ ਕੋਈ ਸਵਾਲ ਕਰੋ। ਕਹਿੰਦੇ ਹਨ ਹੰਕਾਰ ਨਾਲ ਪੜ੍ਹਦਾ ਹੈ, ਹੰਕਾਰ ਦੀਆਂ ਗੱਲਾਂ ਕਰਦਾ ਹੈ, ਹੰਕਾਰ ਵਿੱਚ ਡਿੱਗਾ ਹੋਇਆ ਹੈ, ਪਰ ਇਹ ਲੇਖੇ ਵਿੱਚ ਨਹੀਂ। ਜਿਹੜੇ ਪਰਮਾਤਮਾ ਨਾਲ ਜੁੜੇ ਹਨ, ਹਜ਼ੂਰ ਕਹਿੰਦੇ ਹਨ, ਉਹ ਸਦਾ ਵਾਸਤੇ ਵਡਿਆਈ ਕਰਦੇ ਹਨ। ਕੋਈ ਭਾਗਾਂ ਵਾਲਾ ਗੁਰੂ ਦੀ ਕਿਰਪਾ ਸਦਕਾ ਜਿਸ ਨੇ ਇਹਨਾਂ ਨੇਤਰਾਂ ਨਾਲ ਪਰਮਾਤਮਾ ਨੂੰ ਤੱਕਿਆ ਹੈ, ਕਿਉਂਕਿ ਤੁਹਾਨੂੰ ਤੱਕਣਾ ਵੀ ਪਰਮਾਤਮਾ ਨੂੰ ਤੱਕਣਾ ਹੈ। ਪਰਮਾਤਮਾ ਤੁਹਾਡੇ ਵਿੱਚ ਵੀ ਹੈ, ਤੁਹਾਡੇ ਵਿੱਚ ਪਰਮਾਤਮਾ ਨੂੰ ਤੱਕਣਾ ਹੈ। ਇਸ ਗੁਰਮਤਿ ਨੂੰ ਜਾਣੋ ਜਿਵੇਂ ਭਾਈ ਕਨ੍ਹਈਏ ਜੀ ਨੇ ਤੱਕਿਆ ਸੀ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ, ਨੇਕ ਪੁਰਸ਼ਾਂ ਦੀ ਸੰਗਤ ਕਰਕੇ ਜਿਹੜੀਆਂ ਸਾਡੇ ਅੰਦਰ ਬੁਰਾਈਆਂ ਹਨ, ਇਹ ਗਤ ਹੋ ਜਾਣਗੀਆਂ, ਨਾਸ਼ ਹੋ ਜਾਣਗੀਆਂ। ਅਸੀਂ ਮੁਕਤੀ ਨੂੰ ਪ੍ਰਾਪਤ ਕਰ ਲਵਾਂਗੇ। ਜਿਸ ਉੱਪਰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਉਹ ਮਾਇਆ ਦੀ ਪਕੜ ਤੋਂ ਉੱਪਰ ਉੱਠ ਗਏ। ਇੱਥੇ ਆ ਕੇ ਅਸੀਂ ਥੋੜ੍ਹਾ ਜਿਹਾ ਭੁਲੇਖਾ ਖਾ ਜਾਂਦੇ ਹਾਂ, ਮਾਇਆ ਨੂੰ ਛੱਡ ਦਈਏ। ਨਹੀਂ, ਮਾਇਆ ਤੋਂ ਬਿਨਾਂ ਸਾਡਾ ਸੰਸਾਰ ਵਿੱਚ ਇੱਕ ਮਿੰਟ ਵੀ ਨਹੀਂ ਚੱਲਦਾ। ਫਰਕ ਸਿਰਫ ਇੰਨਾ ਹੈ ਕਿ ਅਸੀਂ ਮਾਇਆ ਨੂੰ ਪੈਸਿਆਂ ਦੀ ਜੁੱਤੀ ਜਾਣ ਕੇ ਰੱਖਣਾ ਹੈ, ਸਿਰ ਤੇ ਨਹੀਂ ਰੱਖਣਾ। ਆਮ ਕਰਕੇ ਮਾਇਆ ਸਾਡੀ ਵਰਤੋਂ ਵਾਸਤੇ ਹੈ, ਪਰ ਉਲਟਾ ਗੱਲ ਇਹ ਹੋ ਗਈ ਕਿ ਸਾਨੂੰ ਮਾਇਆ ਨੇ ਵਰਤ ਲਿਆ, ਅਸੀਂ ਮਾਇਆ ਨੂੰ ਨਾ ਵਰਤਿਆ। ਬਸ ਗੁਰਦੇਵ ਕੇਵਲ ਤੇ ਕੇਵਲ ਇਹੋ ਸਮਝਾਉਂਦੇ ਹਨ। ਸੋ ਮੇਰੇ ਪਾਤਸ਼ਾਹ ਕਹਿੰਦੇ ਹਨ, ਭਾਈ ਜਿਸ ਉੱਪਰ ਪਰਮਾਤਮਾ ਖੁਸ਼ ਹੋਇਆ ਹੈ, ਉਸਨੇ ਮਾਇਆ ਨੂੰ ਵਰਤਿਆ ਹੈ, ਮਾਇਆ ਉਸ ਨੂੰ ਵਰਤ ਨਾ ਸਕੀ। ਅਤੇ ਇਹ ਸਿਧਾਂਤ ਸਾਨੂੰ ਗੁਰੂ ਦੇ ਉਪਦੇਸ਼ ਵਿੱਚੋਂ ਮਿਲਿਆ ਹੈ। ਸੁਖ ਨਾਨਕ ਲਾਦੇ ਹਰ ਚਰਨ ਪ੍ਰਾਤਾ। ਮੇਰੇ ਪਾਤਸ਼ਾਹ ਕਹਿੰਦੇ ਹਨ, ਜਦੋਂ ਗੁਰੂ ਦਾ ਸ਼ਬਦ ਪ੍ਰਾਪਤ ਕਰ ਲਏਗਾ, ਜਿਹੜੇ ਸੁੱਖ ਹਨ, ਇਹ ਤੂੰ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰ, ਮਨ ਵਿੱਚ ਵਸਾ। ਆਪਾਂ ਅੰਦਰ ਵਸਾਉਂਦੇ ਨਹੀਂ, ਆਪਾਂ ਕੇਵਲ ਤੇ ਕੇਵਲ ਚੁਗਲੀਆਂ ਕਰਦੇ ਹਾਂ। ਸਫਲ ਸਫਲ ਭਈ ਸਫਲ ਯਾਤਰਾ, ਉਹਨਾਂ ਦਾ ਮਨ ਸਫਲਾ, ਤਨ ਸਫਲਾ, ਪ੍ਰਾਨ ਸਫਲਾ, ਜਿਨ੍ਹਾਂ ਨੇ ਮਨ ਕਰਕੇ ਚੇਤੇ ਕੀਤਾ ਹੈ, ਜਿਨ੍ਹਾਂ ਨੇ ਸਰੀਰ ਕਰਕੇ ਚੇਤੇ ਕੀਤਾ ਹੈ, ਜਿਨ੍ਹਾਂ ਨੇ ਤਨ ਕਰਕੇ ਚੇਤੇ ਕੀਤਾ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਉਹਨਾਂ ਦੀ ਯਾਤਰਾ ਸਫਲ ਹੈ, ਉਹਨਾਂ ਦਾ ਸੰਸਾਰ ਵਿੱਚ ਆਇਆ ਲੇਖੇ ਵਿੱਚ ਹੈ। ਆਵਨ ਜਾਣ ਰਹੇ ਮਿਲੇ ਸਾਧਾ, ਪਿਆਰਿਆ ਤੂੰ ਆਉਣ ਜਾਣ ਤੋਂ ਰਹਿਤ ਹੋ ਜਾਏਗਾ ਗੁਰਮੁਖਾਂ ਦੀ ਸੰਗਤ ਕਰਕੇ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਕਰਨ, ਸਾਨੂੰ ਪਖੰਡ ਤੋਂ ਰਹਿਤ ਕਰਕੇ ਗੁਰਮਤਿ ਦੀ ਸੋਝੀ ਬਖਸ਼ਣ। ਇਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।